ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਧਰਤੀ ਉੱਤੇ ਮੂੰਢਾ ਲੰਮਿਆਂ ਪੈ ਕੇ ਨੱਕ ਨਾਲ ਪੰਜ ਲੀਕਾਂ ਕੱਢ ਕੇ ਫਿਰ ਉਸ ਤੋਂ ਅੱਗੇ ਜਾਵੇ।
ਪਾ ਦੇ, ਪਾ ਦੇ। ਓਏ ਆ ਜਾਓ, ਆ ਜਾਓ, ਇੱਥੇ ਆ ਜਾਓ ਮੇਰੇ ਵੀਰ, ਇੱਥੇ ਆ ਜਾਓ।
ਸੀ ਉਹਨਾਂ ਨੂੰ ਸਹਿਣ ਕਰਦੇ ਹੋਏ ਜੋ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਤਨ ਤੇ ਹੰਢਾਇਆ ਸੀ, ਜਿਸ ਨੂੰ ਸ਼ਹੀਦੀ ਸਾਕਾ ਵੀ ਕਿਹਾ ਜਾਂਦਾ ਔਰ ਜਿਹਦੀ ਲੈ ਤਸਵੀਰ ਅਸੀਂ ਦਿਖਾ ਰਹੇ ਹਾਂ। ਦੇਖਿਆ ਜਾਵੇ ਕਿ ਅਟੁੱਟ ਲੰਗਰ ਪ੍ਰਸ਼ਾਦ ਔਰ ਵਰਤਾਇਆ ਔਰ ਛਕਾਇਆ ਜਾ ਰਿਹਾ, ਜਿਸ ਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਚਾਂਦ ਸਟਾਰ ਅੰਮ੍ਰਿਤਸਰ। ਬਾਣੀ ਤੇ ਗੁਰਮਤਿ ਵਿਚਾਰ ਸਾਡੇ ਨਾਲ ਹਰਜੀਤ ਸਿੰਘ ਜੁੜ ਚੁੱਕੇ ਨੇ ਔਰ ਗੁਰਮੁਖ ਹੈਗੇ ਆ ਔਰ ਇਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ ਅੱਜ ਦਾ ਜਿਹੜਾ ਦਿਹਾੜੇ ਚੱਲ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਤੋਂ ਸਾਡੀਆਂ ਸੰਗਤਾਂ ਸਾਰੇ ਰਲ ਮਿਲ ਕੇ ਅਸੀਂ ਜਹਾਜ਼ਗੜ੍ਹ ਯੂਨੀਅਨ ਦੇ ਸਭ ਸੰਗਤਾਂ ਲੰਗਰ ਹਰ ਹਰ ਵਾਰੀ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼ਹੀਦੀ ਦਿਹਾੜਾ ਮਨਾਉਂਦੇ ਆ। ਪਹਿਲਾਂ ਦੁੱਧ ਦੀ ਸੇਵਾ ਚੱਲੀ, ਨਾਲ ਪਕੌੜਿਆਂ ਦੀ ਸੇਵਾ ਚੱਲੀ, ਹੁਣ ਦੁਪਹਿਰੇ ਆਪਣਾ ਪ੍ਰਸ਼ਾਦਾ ਪਾਣੀ। ਇਹ ਚਾਰ ਸਾਹਿਬਜ਼ਾਦਿਆਂ ਦੀ ਇਹ ਦਿਨ ਗੁਰੂ ਮਹਾਰਾਜ ਦੇ ਨਾ ਭੁੱਲਣ ਯੋਗ ਆ। ਹਰ ਵਕਤ ਸਾਨੂੰ ਇਹਨਾਂ ਦੀ ਯਾਦ, ਗੁਰੂ ਮਹਾਰਾਜ ਸਾਹਿਬ ਸਾਹਿਬਜ਼ਾਦਿਆਂ ਦੀ ਯਾਦ ਸਾਨੂੰ ਆਉਂਦੀ ਆ। ਹਰ ਹਰ ਸਾਲ ਅਸੀਂ ਮਨਾਉਂਦੇ ਆ ਗੁਰੂ ਮਹਾਰਾਜ ਦਾ ਦਿਨ। ਵਾਹਿਗੁਰੂ ਅੱਗੇ ਅਰਦਾਸ ਆ ਕਿ ਸਭ ਜਿੰਨਾ ਜਹਾਜ਼ ਸਾਡੇ ਪਰਿਵਾਰ ਜਿੰਨੇ ਆਪਣੇ ਸੇਵਾ ਕਰਨ ਦੀ ਸੰਗਤ, ਇਹ ਚੜ੍ਹਦੀ ਕਲਾ ਬਖਸ਼ਣਾ। ਗੁਰੂ ਮਹਾਰਾਜ ਅੱਗੇ ਅਰਦਾਸ ਆ, ਸਰਬੱਤ ਦਾ ਭਲਾ ਬਖਸ਼ਣ। ਜੋ ਆਪਣੇ ਬੱਚੇ ਆ, ਗਾਂਹ ਪੀੜ੍ਹੀਆਂ ਵਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਜਿਹੜੇ ਆਪਣੇ ਗੁਰੂ ਮਹਾਰਾਜ ਦੀਆਂ ਸ਼ਹੀਦੀਆਂ ਸਾਹਿਬਜ਼ਾਦੇ ਗੁਰੂ ਗੋਬਿੰਦ ਸਾਹਿਬ ਜੀ ਨੇ ਗਾਂਹ ਆਪਣੇ ਮਾਤਾ ਜੀ, ਉਹਨਾਂ ਦੇ ਵੱਡੇ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ। ਗਾਂਹ ਉਹਨਾਂ ਦੇ ਬੱਚਿਆਂ ਨੇ ਜਿਹੜੇ ਦਿਨ ਆ, ਇਹ ਭੁੱਲਣ ਯੋਗ ਨਹੀਂ ਆ। ਇਹ ਹਰ ਸਾਲ ਅਸੀਂ ਮਨਾਉਂਦੇ ਆ, ਮਤਲਬ ਕਿ ਇਹ ਗੁਰੂ ਮਹਾਰਾਜ ਆਪੇ ਕਰਾਉਂਦੇ ਸਾਡੇ ਕੋਲ, ਅਸੀਂ ਕੁਝ ਨਹੀਂ ਕਰਨ ਯੋਗ। ਅਸੀਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਹਾਰਾਜ ਤੁਹਾਡੇ ਨਾਲ ਤੁਸੀਂ ਗੁਰਮੁਖ ਆਦਮੀ ਜੀ, ਸੱਚੇ ਪਾਤਸ਼ਾਹ ਨੇ ਜਿਹੜੇ ਬਾਟੇ ਖੰਡੇ ਦਾ ਅੰਮ੍ਰਿਤ ਤਿਆਰ ਕੀਤਾ ਸੀ ਔਰ ਉਹ 'ਚ ਪਤਾਸੇ ਪਾਏ ਮਾਤਾ ਜੀ ਨੇ, ਮਿਠਾਸ ਭਰੀ ਤੇ ਸਿੱਖ ਕੌਮ ਚ ਮਿੱਠੇ ਰਹਿਣਾ ਔਰ ਮਿਠਾਸ ਆਵੇ।
ਹਾਂਜੀ। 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 ਹਾਂ ਹਾਂਜੀ ਹਾਂਜੀ।
ਪਰ ਆਪਾਂ ਉਹ ਸ਼ਹੀਦੀ ਦਿਹਾੜੇ ਨੂੰ ਭੁੱਲ ਕੇ ਆਪਾਂ, ਕਿਉਂਕਿ ਸਾਡੀ ਪਰੰਪਰਾ ਸੀ ਵੀ ਅੱਜ ਜਿਹੜੇ ਦਿਨ ਚੱਲ ਰਿਹਾ, ਹਫ਼ਤਾ ਚੱਲ ਰਿਹਾ, ਭੁੱਜੇ ਸੌਣਾ ਸੀ, ਪਰ ਉਹ ਚੀਜ਼ ਨੂੰ ਅਸੀਂ ਕਿਉਂ ਭੁੱਲ ਰਹੇ ਹਾਂ?
ਹਾਂਜੀ ਹਾਂਜੀ। ਇਹ ਸੰਗਤਾਂ ਨੂੰ ਆਪਾਂ ਦੱਸਾਂਗੇ, ਬੱਚਿਆਂ ਨੂੰ ਦੱਸਾਂਗੇ, ਫਿਰ ਹੀ ਪਤਾ ਲੱਗਦਾ ਵਾ। ਹੁਣ ਕਈਆਂ ਨੂੰ ਚਾਰ ਆਪਾਂ ਫਤਿਹਗੜ੍ਹ ਸਾਹਿਬ, ਸਰਹੰਦ ਸਾਹਿਬ, ਸੰਗਤਾਂ ਮਤਲਬ ਕਿ ਛੋਟੇ ਛੋਟੇ ਬੱਚੇ ਆਪਣੇ ਅੱਠ ਦਸ ਸਾਲ ਦੇ ਜਿਹੜੇ, ਉਹਨਾਂ ਨੂੰ ਦੱਸਣਾ ਪੈਂਦਾ ਏ ਕਿ ਇਹ ਸ਼ਹੀਦੀਆਂ ਸਾਡੇ ਬੱਚਿਆਂ ਨੇ ਆਪਣਾ ਸੱਤ ਸਾਲ ਦੀ ਉਮਰ ਹੀ, ਨੌ ਸਾਲ ਦੀ ਉਮਰ ਹੀ ਛੋਟੇ, ਜਿਨ੍ਹਾਂ ਨੇ ਚਾਰ ਦੀਵਾਰੀ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਨੇ ਧਰਮ ਆਪਣਾ ਸਿੱਖੀ ਧਰਮ ਨਹੀਂ ਛੱਡਿਆ। ਉਹਨਾਂ ਨੇ ਧਰਮ ਆਪਣੇ ਮੁਸਲਮਾਨਾਂ ਨੇ ਬੜਾ ਉਹਨਾਂ ਨੇ ਕਿਹਾ ਕਿ ਆਪਣਾ ਧਰਮ ਛੱਡ ਦਿਓ, ਪਰ ਆਪਾਂ ਗੁਰੂ ਮਹਾਰਾਜ ਦੀ ਇੰਨੀ ਕੁ ਕਿਰਪਾ ਸੀ ਗੁਰੂ ਗੋਬਿੰਦ ਸਾਹਿਬ ਜੀ ਦੀ, ਸਿੱਖੀ ਧਰਮ ਵਾਸਤੇ ਉਹਨਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀਆਂ ਸਾਡੇ ਕੌਮ ਵਾਸਤੇ। ਇਹ ਆ ਕਿ ਇਹ ਦਿਨ ਭੁੱਲਣ ਯੋਗ ਨਹੀਂ ਆ। ਅੱਗੇ ਵੀ ਤੁਹਾਡੇ ਮੈਂ ਬੇਨਤੀ ਕੀਤੀ ਹੈ ਵਾਹਿਗੁਰੂ, ਇਹ ਆਪਾਂ ਸਭ ਰਲ ਮਿਲ ਕੇ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਆਪਣੇ ਫਤਿਹਗੜ੍ਹ ਸਾਹਿਬ, ਸਰਹੰਦ ਸਾਹਿਬ ਖੜਨਾ ਚਾਹੀਦਾ, ਜਿਨ੍ਹਾਂ ਨੂੰ ਪਤਾ ਲੱਗਦਾ ਵਾ ਕਿ ਸਾਡੀ ਇਹ ਸ਼ਹੀਦੀ ਕੀ, ਆਪਣੀ ਬੱਚਿਆਂ ਦੀ ਸ਼ਹੀਦੀ ਗੁਰੂ ਗੋਬਿੰਦ ਸਾਹਿਬ ਨੇ ਆਪਣੇ ਸਾਰਾ ਪਰਿਵਾਰ ਹੀ ਵਾਰਤਾ, ਸੱਤਾਂ ਦਿਨਾਂ ਦੇ ਵਿੱਚ ਸਾਰਾ ਪਰਿਵਾਰ ਵਾਰਤਾ। ਨਹੀਂ ਤੇ ਕੋਈ ਉਹ ਵੀ ਹੱਸਦੇ, ਨਹੀਂ ਤੇ ਇੱਕ ਘਰ ਦੇ ਵਿੱਚ ਜੀ ਚੱਲ ਜੇ ਤੇ ਬੰਦਾ ਸਾਰੀ ਯਾਦ ਉਹਨੂੰ ਯਾਦ ਹੀ ਕਰਦਾ। ਸੱਤਾਂ ਦਿਨਾਂ ਦੇ ਵਿੱਚ ਸ਼ਹੀਦੀਆਂ ਗੁਰੂ ਗੋਬਿੰਦ ਐਡਾ ਵੱਡਾ ਜਿਗਰਾ। ਅਸੀਂ ਧੰਨ ਗੁਰੂ ਗੋਬਿੰਦ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਗੁਰਮੁਖ ਆਦਮੀ ਹਰਜੀਤ ਸਿੰਘ ਜਿਹੜਾ ਗੱਲ ਕੀਤੀ ਆਪੇ ਆਪਣਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਇਹਨਾਂ ਦਿਨਾਂ ਕਿ ਇੱਕ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਸਾਰਾ ਹੀ ਪਰਿਵਾਰ ਬੰਦ ਔਰ ਉਹਨਾਂ ਦੇ ਨਾਲ ਉਹਨਾਂ ਮਹਾਨ ਯੋਧੇ ਨੇ ਕੁਰਬਾਨੀ ਦਿੱਤੀ ਸੀ, ਪਰ ਸਾਡਾ ਸਮਾਜ ਅੱਜ ਉਹ ਚੀਜ਼ ਨੂੰ, ਵਿਰਸੇ ਨੂੰ ਭੁੱਲਦਾ ਜਾ ਰਿਹਾ ਵੀ ਕੁਝ ਜਗ੍ਹਾ ਪਰ ਸੱਤ ਦਿਨ ਭੁੰਜੇ ਬੈਠ ਕੇ ਆਪਾਂ ਸੋਗ ਕਰਦੇ ਸੀ, ਪਰ ਅੱਜ ਸਾਡਾ ਕੁਝ ਸਮਾਜ ਜਿਹੜਾ ਇਸ ਚੀਜ਼ ਨੂੰ ਭੁੱਲ ਕੇ ਕਿਰਾਏ ਪੈ ਚੁੱਕਾ ਆ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਦੇ ਨਾਲ ਚਾਂਦ ਸਟਾਰ ਅੰਮ੍ਰਿਤਸਰ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.